ਚਾਹ ਪਿਆ ਕੇ ਕਰਨਾ।
ਚਾਹ ਪਿਲਾ ਜੀ, ਅੱਛਾ ਜੀ।
ਦੇਖੋ, ਸਾਡੀ ਵੇਖੋ, ਮੇਰੀ ਸੁਣ ਲਓ, ਮੈਂ ਆਪਣੇ ਘਰ ਆਇਆ।
ਪੀ ਰਹੇ ਸਰ, ਕਿੱਦਾਂ ਦੀ ਰਹੀ
ਸ਼ਾਮ ਸੁੰਦਰ ਜੀ ਮੇਰੇ ਤੇ ਪਰਿਵਾਰ ਦੇ ਜੀ ਨੇ, ਪੁਰਾਣੇ ਕੁਲੀਗ ਨੇ, ਹੁਣ ਵੀ ਕੁਲੀਗ ਨੇ, ਪਾਰਟੀ ਭਾਵੇਂ ਕੋਈ ਹੋਏ। ਗੱਲ ਇਹ ਹੁੰਦੀ ਹੈ ਕਿ ਜਿਹੜੇ ਇੱਕ ਨਿੱਜੀ ਰਿਸ਼ਤੇ ਹੁੰਦੇ ਨੇ, ਉਹ ਹਮੇਸ਼ਾ ਕਾਇਮ ਰਹਿੰਦੇ। ਤੋ he is like my younger brother. ਮੈਨੂੰ ਪਤਾ ਲੱਗਾ ਸੀ ਪਿਛਲੇ ਦਿਨਾਂ ਵਿੱਚ ਕੋਈ ਤਬੀਅਤ ਠੀਕ ਨਹੀਂ ਸੀ, ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ, ਮੈਂ ਤੁਹਾਡੇ ਕੋਲ ਰੁਕ ਕੇ ਚਾਹ ਦਾ ਕੱਪ ਕਰਕੇ ਜਾਊਂਗਾ। ਸੋ ਮੈਂ ਵਾਅਦਾ ਹੀ ਆਪਣਾ ਪੂਰਾ ਕੀਤਾ। ਇਸ ਤੋਂ ਵੱਧ ਇਹਦੇ ਤੇ ਕੋਈ ਬਹੁਤਾ ਸੋਚਣ ਵਿਚਾਰਨ ਵਾਲੇ ਨਹੀਂ, ਨਹੀਂ, ਮੇਰੀ ਸੁਣੋ, ਕਦੀ ਅਸੀਂ ਨਾ ਤੇ ਘਰ ਵਾਪਸੀ ਦੀ ਗੱਲ ਕੀਤੀ ਹੈ।
ਵਾਪਸੀ ਤੇ ਘਰ ਵਾਪਸੀ।
ਘਰ ਵਾਪਸੀ ਤੇ ਹਮੇਸ਼ਾ ਜਦੋਂ ਮਨ ਦੇ ਵਿੱਚ ਕੋਈ ਗੱਲ ਹੋਏਗੀ ਤੇ ਆਪੇ ਵਿਚਾਰਨਗੇ। ਅੱਜ ਘਰ ਵਾਪਸੀ ਨਹੀਂ, ਮੈਂ ਤੇ ਇਹਨਾਂ ਦਾ ਹਾਲ ਹੀ ਪੁੱਛਣਾ ਸੀ।
ਬਾਜਵਾ ਸਾਹਿਬ, ਹੁਸ਼ਿਆਰਪੁਰ ਹਲਕਾ ਬਹੁਤ ਸਮੇਂ ਤੋਂ ਹੋਣਾ ਪਿਆ ਜੀ, ਜਦੋਂ ਤੋਂ ਅਰੋੜਾ ਸਾਹਿਬ ਕਾਂਗਰਸ ਛੱਡ ਕੇ ਗਏ ਹੋਏ ਜੀ।
ਕੋਈ ਗੱਲ ਨਹੀਂ। ਵੇਖੋ, ਅੱਜ ਤੇ ਨਿੱਜੀ ਵਿਜ਼ਿਟ ਸੀ ਮੇਰੀ, ਰਾਜਨੀਤਿਕ ਨਹੀਂ ਸੀ, ਤੇ ਆਪਾਂ ਰਾਜਨੀਤਿਕ ਸਵਾਲ ਕਿਤੇ ਬਾਹਰ ਕਰਾਂਗੇ, ਕਿਉਂਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ, ਸਾਡੀ ਕੋਈ ਅਜੇ ਆਪਣੀ ਪਾਰਟੀ ਹੈ। ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ। ਬਹੁਤ ਸਾਰੇ ਮੇਰੇ ਦੋਸਤ ਨੇ, ਕੋਈ ਅਕਾਲੀ ਦਲ ਚ ਨੇ, ਕੋਈ ਭਾਜਪਾ ਚ ਨੇ, ਕੋਈ ਕਾਂਗਰਸ ਚ ਨੇ। ਉਹਨਾਂ ਸਾਰਿਆਂ ਨੂੰ ਅਸੀਂ ਤਾਲਮੇਲ ਆਪਣਾ ਰੱਖਦੇ ਹਾਂ, ਮਿਲ ਕੇ ਰੱਖਦੇ ਹਾਂ ਕਿ ਇਹ ਜ਼ਰੂਰੀ ਥੋੜਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋਲ ਜਾਣਾ।
ਚਲੋ ਯਾਰੀ ਪੱਖੋਂ ਕਿਹਾ ਹੋਵੇ ਯਾਰ, ਵਾਪਸ ਆ ਜਾਓ।
ਨਹੀਂ, ਨਹੀਂ, ਅਜੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਗੱਲ। ਵੇਖੋ, ਇਹ ਤੇ ਜਦੋਂ ਮਨ ਇਹਨਾਂ ਦਾ ਹੋਏਗਾ, ਉਹ ਜੋ ਵੀ ਇਹਨਾਂ ਦਾ ਵਿਚਾਰ ਹੋਏਗਾ, ਇਹਨਾਂ ਤੇ ਛੱਡਿਆ। ਸੋ ਅੱਜ ਕੋਈ ਮੇਰੀ ਸੁਣ ਲਓ, ਅੱਜ ਕੋਈ ਸਿਆਸੀ ਟੌਪਿਕ ਤੇ ਡਿਸਕਸ਼ਨ ਨਹੀਂ ਹੋਈ, ਨਿਰੀ ਪਰਿਵਾਰਕ ਗੱਲ ਸੀ। ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਮੈਂ ਉਸ ਵਾਅਦੇ ਮੁਤਾਬਕ।
ਗੱਲ ਕਰੀਏ ਹੁਸ਼ਿਆਰਪੁਰ ਕੋਈ ਹਲਕਾ ਇੰਚਾਰਜ ਨਹੀਂ?
ਨਹੀਂ, ਕੋਈ ਗੱਲ ਨਹੀਂ, ਇਹ ਬਾਅਦ ਚ ਕਰਾਂਗੇ ਸਾਰੀਆਂ ਗੱਲਾਂ। ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦੀ ਹੈ, ਬਾਕੀ ਸਾਰਾ।